ਆਓ ਸੰਧੂਆ ਫੇਰ ਚੱਲਿਆ।
ਤੇ ਹੁਣ ਕਾਲਾ ਧੂੜਕੋਟੀਆ ਫੇਰ ਦੂਜੀ ਜੀਪ ਦੀ ਪਾਉਣ ਆ ਗਿਆ ਮੇਰੇ ਵੀਰੋ। ਆਹ ਕਾਲਾ ਕਰੇ ਧੂੜਕੋਟ ਪਿੰਡ ਵਾਲਾ, ਐਸੇ ਏਰੀਏ ਦਾ, ਐਸੇ ਇਲਾਕੇ ਦਾ।
ਹਾਕਮ ਵਾਲੀਆ, ਤਿੰਨ ਜਾਫੀ ਬਹਿ ਗਏ ਜੀਪ ਦੇ ਵਿੱਚ, ਓ ਸੰਧੂਆ, ਤਿੰਨ ਜਾਫੀ ਜੀਪ ਦੇ ਵਿੱਚ ਬਹਿ ਗਏ। ਹੁਣ ਵੇਖਾਂਗੇ ਜੀਪ ਕਿੱਧਰ ਨੂੰ।
ਯਾਦ ਕੀਤਾ ਸਾਜੀ ਨੇ ਕਬੱਡੀ ਪਾਈ, ਪਹਿਲਾਂ ਵੀ ਹੱਸਿਆ ਜਦੋਂ ਰੇਡ ਪਾ ਕੇ ਆਇਆ, ਹੰਝਾਂ ਤੇ ਫੇਰ ਵੀ ਹੱਸਿਆ। ਇੱਕ ਅੰਦਾਜ਼ ਇਧਰ ਜੱਗੂ, ਜੱਗੂ, ਜੱਗੂ।
ਜੀਪ ਤੇ ਕਬਜ਼ਾ, ਜੱਗੂ ਦਾ ਜੀਪ ਤੇ ਕਬਜ਼ਾ। ਤਿੰਨੇ ਦੋਨੇ ਜਾਫੀ ਲਾਹ ਤੇ, ਕੁਲਵੀਰਾ ਲਾਹਤਾ ਤੇ ਮੇਰੇ ਵੀਰੋ ਪਿੰਦੂ ਸੀਚੇ ਵਾਲੀਆ ਲਾ।
ਖੇਡ ਕੇ ਆਇਆ, ਪਰ ਆਉਣ ਵਾਲੇ ਦਿਨਾਂ 'ਚ ਮੇਰੇ ਵੀਰੋ, ਹੁਣ ਕੈਨੇਡਾ ਦੀ ਸੈਰ ਕਰ ਰਹੀ ਹੈ ਧੂੜਕੋਟੀਏ ਕਾਲੇ ਨੇ ਮੇਰੇ ਵੀਰੋ। ਕਾਲੇ ਦੀ ਕਬੱਡੀ ਪੈ ਚੁੱਕੀ ਹੈ, ਸਾਹਮਣੇ ਕਾਸੀਆਂ ਵਾਲੇ ਚਾਰ ਤਿਆਰ ਹੈ। ਹੁਣ ਜੱਗੂ ਹੈ ਹਾਕਮ ਵਾਲੇ ਪਿੰਡ ਦਾ। ਕੇ ਵਾਲੀਆ।
ਜੱਫਾ ਪਿੰਦੂ ਸੀਚੇ ਵਾਲੀਏ ਨੂੰ ਜੀਪ ਤੋਂ ਕਹਿੰਦਾ, ਹੁਣ ਤੂੰ ਉਤਰ ਲੈ, ਮੈਂ ਲਾ ਲਿਆ ਜੱਫਾ, ਮੈਨੂੰ ਸਲਫਾ।
ਸੀਚੇ ਵਾਲੀਏ ਪਿੰਦੂ ਦੇ ਲਈ ਹੈ। ਔਰ ਸਾਹਮਣੇ ਪੱਟੂ ਮੇਰੇ ਲਈ ਛੱਡਾ ਵਾਲਾ ਅਗਲੀ ਕਬੱਡੀ ਪਾਉਣ ਲਈ ਵਧਿਆ ਹੈ। ਮੁਕਾਬਲਾ ਜੀਪਾਂ ਦਾ, ਮੁਕਾਬਲਾ ਪਿਰਤਪਾਲ ਸਿੰਘ। ਜੱਗੂ, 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 ਜੱਗੂ।
ਜੱਗੂ ਨੇ ਫੇਰ ਪਿੰਦੂ ਸੀਚੇ ਵਾਲੀਏ ਨੂੰ ਗੱਡੀ ਚੋਂ ਲਾਹਤਾ, ਕਹਿੰਦਾ ਪਰ੍ਹਾਂ ਹੋ ਜਾ, ਜੀਪ ਮੈਂ ਲੈ ਕੇ ਜਾਣੀ ਹੈ।
ਹਾਏ, ਜਲੰਧਰ ਤੋਂ ਕਹਿੰਦੇ ਸੰਘਬਾਲ ਵਾਲੇ ਪੁਲ ਥੱਲੋਂ ਦੀ ਕਾਲੇ ਬੱਕਰੇ ਕੋਲੇ ਪੁੱਜ ਗਿਆ ਸਾਜੀ ਮੇਰੇ ਵੀਰੋ। ਸਾਹਮਣੇ ਪਈ ਹੋਈ ਪੱਟੂ ਦੀ ਕਬੱਡੀ, ਹਾਕਮ ਵਾਲੀਆ, ਹਾਕਮ ਵਾਲੀਆ, ਜੱਗੂ, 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 ਜੱਗੂ। ਪੰਜਵਾਂ ਜੱਫਾ ਜੀਪ, ਪੰਜਵਾਂ ਜੱਫਾ ਜੀਪ।
ਹਾਕਮ ਵਾਲੀਆ ਜੱਗੂ, ਸਮਝਾ ਪਿੰਦੂ ਸੀਚੇ ਵਾਲੀਏ ਤੋਂ ਜੀਪ ਲੈ ਕੇ ਕਈ ਕਿਲੋਮੀਟਰ ਅੱਗੇ ਲੰਘ ਗਿਆ ਓਏ, ਕਈ ਕਿਲੋਮੀਟਰ।
ਕਾਲਾ ਮੇਰੇ ਵੀਰੋ ਫੇਰ ਕਬੱਡੀ ਪਾ ਰਿਹਾ ਹੈ। ਕਾਲੇ ਧੂੜਕੋਟ ਦੀ ਕਬੱਡੀ ਹੈ, ਫਾਈਨਲ ਮੈਚ ਹੈ, ਅਸਪਾਲ ਕਲਾਂ ਦੀ ਧਰਤੀ ਮੇਰੇ ਵੀਰੋ, ਜ਼ਿਲ੍ਹਾ ਬਰਨਾਲਾ। ਹੁਣ ਵੇਖਾਂਗੇ ਜੱਗੂ ਪੰਜ ਜੱਫੇ ਲਾਈ ਫਿਰਦਾ ਹੈ, ਪਿੰਦੂ ਚਾਰ ਹੈ, ਕਾਲਾ ਵੀ ਜੀਪ ਜਿੱਤਣ ਨੂੰ ਫਿਰਦਾ ਹੈ, ਹਰਿਆਣਾ ਦਾ ਵੀਰ ਸਾਜੀ ਵੀ ਜੀਪ ਜਿੱਤਣ ਨੂੰ ਫਿਰਦਾ। ਹੁਣ ਦੇਖੋ ਜੱਗੂ, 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 ਹਾਏ ਜੱਗੂ, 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 ਅੱਜ ਕਿੱਥੇ, ਅੱਜ ਕਿੱਥੇ, ਅੱਜ ਕਿੱਥੇ, ਅੱਜ ਕਿੱਥੇ?
ਥਾਪੀ ਜੱਟ ਨੇ, ਉਹ ਮਾਰਤੀ ਉਹ ਥਾਪੀ ਜੱਟ ਨੇ। ਹੁਣ ਤਾਂ ਜੀਪ ਪਿੰਡ ਦੀ ਫਿਰਨੀ ਦੇ ਖਿਡਾਰੀ। ਕਿ ਸਾਜੀ ਜੀਪ ਲਈ ਆਉਂਦਾ ਹੈ, ਕਿ ਸਾਜੀ ਜੀਪ ਲਈ ਆਉਂਦਾ ਹੈ। ਆਓ ਹਾਕਮ ਵਾਲੀਆ ਕਿੱਥੇ ਕਰਦਾ ਹੈ? ਹਾਕਮ ਵਾਲੀਏ ਨੇ ਘਰੇ ਫੋਨ ਕਰਤਾ ਕਿ ਤੇਲ ਕੌਲੀ ਚ ਪਾ ਲਓ, ਕੌਲਿਆਂ ਦੇ ਚੋਵਾਂਗੇ, ਤੇਲ ਕੌਲੀ ਚ ਪਾ ਲਓ, ਕੌਲਿਆਂ ਦੇ ਚੋਵਾਂਗੇ। ਤੁਹਾਡਾ ਪੁੱਤ ਜੀਪ ਲਈ। ਤੇਲ ਚੁੱਕ ਕੇ ਅੰਦਰ ਵਾੜਾਂਗੇ, ਤੇਲ ਚੋ ਕੇ ਅੰਦਰ ਵਾੜਾਂਗੇ। ਆਹ ਕਾਲਾ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ ਤੇ ਹੁਣ ਦੇਖਾਂਗੇ। ਪਾਸੇ ਹੋਵੋ, ਪਾਸੇ ਹੋਵੋ। ਆਹ ਧੂਰਕੋਟੀਆ ਕਬੱਡੀ ਪਿਆ, ਚਾਰ ਜਾਫੀ ਹੈ, ਚਾਰਾਂ ਤੋਂ ਪਾਸਿਆਂ ਵਾਲਾ ਕਿਹੜਾ ਬੱਬਰ ਸ਼ੇਰ ਮੇਰੇ ਵੀਰੋ? ਆਹ ਨੌਜਵਾਨ ਜਿਹੜਾ ਟੱਕਰ ਲਊਗਾ। ਪਰਲੇ ਪਾਸੇ ਹੱਕ ਵਾਲੀਆ ਤੇ ਨਾਲ ਉਹ ਹੱਕ ਮਾਈਆ, ਉਹ ਹੱਕ ਮਾਈਆ, ਉਹ ਜੱਗੂ, ਉਹ ਜੀਪ ਨੂੰ ਅੰਦਰ ਮਾਰਦਾ, ਉਹ ਜੀਪ ਨੂੰ ਘਰੇ ਪਾਉਂਦਾ, ਉਹ ਤੇਲ ਚੋਤਾ ਟਰਾਲੀਆਂ ਤੇ, ਉਹ ਜੀਪ ਅੰਦਰ ਮਾਰ ਕੇ ਉਹ ਗੇਟ ਤੇ ਨਿਉਲੀ ਡੰਡਾ ਲਾਤਾ। ਉਹ ਸੱਜਣਾ, ਗੇਟ ਤੇ ਨਿਉਲੀ ਡੰਡਾ ਲਾਤਾ। ਹਾਕ ਬਾਈ ਨੇ ਗੇਟ ਤੇ ਨਿਉਲੀ ਡੰਡਾ ਲਾਤਾ।
ਓਏ ਅੱਜ ਤੇ ਅੱਖ ਜਫੇਲ ਆ ਗਿਆ ਮਾਨਸਾ ਵਾਲਾ ਜੱਗੂ, ਜੀਪ ਲੈ ਗਿਆ।
ਓ ਜੱਗੂ ਜੀਪ ਲੈ ਗਿਆ।